ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਏ ਵੇ ਤੇ ਇੱਧਰ ਝੱਲੀਆਂ ਖੇਤ ਕਿੰਨੀ, ਜੱਗੂ ਦੇ ਖੇਤਾਂ ਕਿੰਨੀ ਆਏ ਵੇ ਤੇ ਅੱਜ ਜੱਗੂ ਤੇ ਲੱਗੇ ਵੇ ਗੰਨਾ ਛਿੱਲਣ। ਇਹਦਾ ਗੇੜਾ ਵੀ ਲਾ ਕੇ ਆਉਣਾ ਮਿੱਲ 'ਚ। ਮਿਲੋ ਜੀ ਇੱਧਰ ਜੱਗੂ ਨੂੰ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੱਗੂ, ਕੀ ਹਾਲ ਹੈ?
ਹੋਰ ਤੇ ਠੀਕ ਹੈ ਜੀ?
ਹਾਂ ਹਾਂ, ਵਧੀਆ।
ਵਧੀਆ ਚਾਹੀਦਾ ਜੀ।
ਹਾਂ, ਠੰਡ ਕਰਾਈ ਜਾਂਦਾ ਹੈ।
ਠੰਡ? ਹਾਂ ਜੀ ਹਾਂ, ਠੰਡ ਵਧੀਆ, ਠੰਡ ਪੈ ਜਾਵੇ ਕਣਕ ਨੂੰ ਪਾਣੀ।
ਨਾ, ਕਣਕਾਂ ਵਾਸਤੇ ਚੰਗੀ ਹੈ।
ਹਾਂ, ਕਣਕਾਂ ਨੂੰ ਸਾਰੀਆਂ ਫਸਲਾਂ ਵਾਸਤੇ ਵਧੀਆ।
ਹਾਂ ਹਾਂ,
ਹਾਂ, ਹੋਰ ਸੁਣਾਓ?
ਬਸ ਵਧੀਆ।
ਇਹ ਚਾਚੇ ਨੂੰ ਕਰਤਾ ਸਵੇਰੇ ਫੋਨ, ਮੈਂ ਕਿਹਾ ਬਾਈ ਪਰਚੀ ਕਰਨੀ ਅੱਜ ਗੇਰ ਦੇ।
ਹਾਂ, ਸਵੇਰੇ ਜੱਗੂ ਦਾ ਫੋਨ ਆ ਗਿਆ ਜੀ, ਕਹਿੰਦਾ ਵੀ ਪਰਚੀ ਲੋਡ ਕਰਨੀ ਅੱਜ। ਮੈਂ ਚੱਲ ਕੋਈ ਨਹੀਂ, ਮੈਂ ਜਾਣਾ ਵੀ ਤਾਂ ਸ਼ਾਮ ਨੂੰ ਅੱਜ ਮੇਲੇ 'ਚ ਕੁਦਰਤੀਓ, ਕਿਉਂ ਟਰਾਲੀ ਖੜੀ ਕੱਲ੍ਹ ਦੀ ਇੱਕ, ਉਹਦਾ ਨੰਬਰ ਰਾਤ ਨੂੰ ਆ ਜਾਣਾ ਅੱਜ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਚੱਲ ਫਿਰ ਆਏ ਵੀ ਹੁਣ ਮੇਰੇ ਵਾਲਾ ਚਲੀ ਜਾਊਗਾ, ਇਹਨੂੰ ਖੜਾ ਦੂੰਗਾ ਜਾ ਕੇ ਉੱਥੇ, ਉਹਨੂੰ ਖਾਲੀ ਕਰਾ ਲੂੰਗਾ।
ਠੀਕ ਹੈ ਜੀ। Okay okay.
ਫਿਰ ਇੱਕ ਕੰਮ ਚੱਲੀ ਜਾਂਦਾ ਨਾ।
ਟਰੈਕਟਰ ਤਾਂ ਵੀ ਕਰਾਂ 6-7 ਖੜੇ ਆ, ਟਰਾਲਾ ਵੀ ਖੜਾ 16 ਫੁੱਟਾ ਘਰ।
ਅੱਛਾ, ਠੀਕ ਹੈ।
ਬਸ ਤੁਹਾਨੂੰ ਪਤਾ ਥੋੜਾ ਜਿਹਾ ਹੋਰ ਕੰਮ ਕਾਰ ਦੀਆਂ ਟੈਨਸ਼ਨਾਂ ਹੋਰ ਬਹੁਤ ਆ।
ਉਹ ਟਾਈਮ ਦੀ ਗੱਲ ਹੋ ਜਾਂਦੀ ਸਾਰੀ ਫਿਰ।
ਫਿਰ ਮੈਂ ਨਹੀਂ, ਹੁਣ ਅੱਗੇ ਵੀ ਤੁਸੀਂ 2-3 ਸਾਲ ਹੋ ਗਏ ਤੁਸੀਂ ਉਹ ਗੇਰਦੇ ਹੋ, ਹਨਾ ਜੀ?
ਹਾਂ ਹਾਂ, ਇਹ ਤਾਂ ਹੈ। ਹਾਂ, ਮੈਂ ਹੀ ਗੇਰਦਾ, ਇਹ ਤਾਂ ਹੈ।
ਹਾਂ, ਫਿਰ ਡੈਡੀ ਵੀ ਹੁਣ ਥੋੜਾ ਜਿਹਾ ਪਹਿਲਾਂ ਬਾਹਰ ਜਾਣ ਤੋਂ ਪਹਿਲਾਂ ਪੂਲਾਂ ਗਿਰੀ ਜਾਂਦਾ ਤਾ, ਹੁਣ ਇਹ ਵੀ ਘੋਲਦਾ।
ਹਾਂ, ਇਹ ਤਾਂ ਹੈ।
ਉੱਦਾਂ ਹੀ ਨਾ ਬੰਦੇ ਨੂੰ ਉੱਦਾਂ ਦੀ ਹੋ ਜਾਂਦਾ।
ਨਾਲੇ ਇੱਕ ਹੋਰ ਹੈ, ਇੱਕ ਠੰਡ ਕਰਕੇ ਨਾ ਜਿਹੜਾ ਬੰਦਾ ਉਹ ਹਿੱਲ ਜਾਂਦਾ ਮੰਨ ਲੈ, ਉਹ ਫਿਰ ਕੁਣੇ ਜਾਈ ਜਾਂਦਾ ਏ।
ਹਾਂ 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 ਹਾਂ। ਨਹੀਂ, ਮੈਂ ਇਹਨੂੰ ਕਿਹਾ ਵੀ ਕੋਈ ਵੀ ਟਰੈਕਟਰ ਟਰਾਲਾ ਖੜਾ, ਤੂੰ ਘੇਰਿਆ।
ਹਾਂ,
ਬਸ ਬਣੀ ਨੀ ਗੱਲ ਜੀ। ਫਿਰ ਕਹਿੰਦਾ ਨਹੀਂ, ਕਹਿੰਦਾ ਤੂੰ ਬਿੰਦਰ ਨੂੰ ਕਹਿ ਦੇ।
ਅੱਛਾ,
ਮੈਂ ਚੱਲ ਕੋਈ।
ਠੀਕ। ਨਾ ਨਾ, ਕੋਈ ਨਹੀਂ ਬਈ, ਨਾ ਛਿੱਲ ਦੇਣੀ ਤੇਰੀ ਉਹੀ 1:30 2 ਵਜੇ ਤੱਕ ਛਿੱਲ ਦੇਣੀ।
ਹਾਂਜੀ ਹਾਂ, ਠੀਕ ਹੈ ਜੀ।
ਲੱਗੇ ਵੀ 10 ਬੰਦੇ, 11ਵਾਂ ਲਾਂਗਰੀ ਪਹੁੰਚ ਜਾਣਾ।
ਹਾਂ, ਬੰਦੇ ਹੈਗੇ 10-11 ਬੰਦੇ।
ਹਾਂ ਹਾਂ।
ਹੂੰ।
ਹੋਰ ਗੰਨਾ ਤੇਰਾ ਠੀਕ ਹੈ?
ਗੰਨਾ ਠੀਕ ਹੈ ਐਤਕੀ ਦੇਖੋ ਤਾਂ। ਹੈਂ?
ਗੰਨਾ ਵਧੀਆ ਤੇਰਾ, ਉਹ ਗਿਰਿਆ ਗੁਰਿਆ ਨਹੀਂ ਹੈਗਾ ਹਲੇ?
ਨਹੀਂ, ਗਿਰਿਆ ਨਹੀਂ ਜਮਾਂ।
ਹਾਂ, ਮਾੜਾ ਮੋਟਾ ਹੀ ਟੇਢਾ।
ਬਣਾਤਾ ਤਾਂ ਜੀ 2-3 ਵਾਰ ਇਹ ਬਣਾਤਾ ਤਾਂ, ਫਿਰ ਊਂ ਵੀ ਥੋੜਾ ਲਾਇਆ ਵੀ ਸਿੱਧਾ ਤਾਂ ਐਤਕੀ ਸਿੱਧਾ ਤਾਂ ਥੋੜਾ ਜਿਹਾ ਲਾਇਆ ਵਾ, ਥੋੜਾ ਜੰਮਦਾ ਹੀ ਸਿੱਧਾ ਲੱਗਿਆ, ਹੁਣ ਉਦਾਂ ਬਾਅਦ ਚ ਠੀਕ ਲੱਗਿਆ।
ਅੱਛਾ, ਹਾਂ ਹਾਂ ਹਾਂ, ਇਹ ਤਾਂ ਹੈ। ਹੂੰ।
ਹਾਂਜੀ ਹਾਂ। ਬਾਕੀ ਲੰਬਾ ਹੁਣ ਗੱਬੇ ਤੇ ਵੱਢ ਕੇ ਉਹ ਕਰਦੇ ਆ, ਵੱਢ ਕੇ ਪਾਉਂਦੇ ਲੰਬਾ ਤਾਂ ਫਿਰ ਆਪ ਜ਼ਿਆਦਾ ਨਿਕਲ ਜਾਂਦਾ।
ਹਾਂ, ਵੱਢ ਕੇ ਭਰੀ ਚ ਪਾਉਣਾ ਪੈਂਦਾ, ਲੰਬਾ ਬਥੇਰਾ ਏ। ਹਾਂ ਹਾਂ।
ਇੱਕ ਥੋੜਾ ਰਸਤੇ ਦਾ ਥੋੜਾ ਜਿਹਾ ਉਹ ਆ, ਉਹ ਖਾਲ ਆ ਗਈ ਉਹਨਾਂ ਉੱਧਰ, ਖਾਲ ਖਾਲ ਕਰਕੇ ਥੋੜਾ ਜਿਹਾ ਡਰ ਆ, ਖਾਲ ਡੂੰਘੀ ਆ।
ਹੂੰ, ਥੋੜ੍ਹਾ ਜਿਹਾ ਰਸਤਾ ਤੰਗ ਜਿਹਾ। ਹਾਂ, ਖਾਲ ਡੂੰਘੀ ਲੱਗ ਪਰ ਤਾਂ ਹੀ ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਚੱਲ ਲੱਦੂਗੇ ਨਾ, ਕੋਲ ਹੋ ਕੇ ਲਦਾਊਂਗਾ, ਥੋੜ੍ਹਾ ਤੰਗ ਜਿਹਾ ਲਦਾ ਲੂੰਗਾ।
ਹਾਂ ਹਾਂ, ਉਹਨਾਂ ਨਾਲ ਕੋਲ ਹੋ ਕੇ ਲਗਾ ਦਿਓ ਆਪਣੇ ਹਿਸਾਬ ਨਾਲ। ਹਾਂ, ਠੀਕ ਹੈ, ਠੀਕ।
ਹਾਂ ਹਾਂ, ਆਹੀ ਆ ਵੀ ਲਦਾਨ ਪਿਆ ਹੋਵੇ ਉੱਪਰ ਨੂੰ, ਜਿਹਨੀ ਉਹ ਟਰਾਲੀ ਬਹੁਤੀ ਚੌੜੀ ਨਾ ਲੱਦ ਹੋਵੇ, ਬਸ ਫੇਰ ਲੱਗ ਜਾਂਦੀ ਹੈ।
ਹਾਂਜੀ ਹਾਂ, ਬਸ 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 ਬਸ।
ਹੁਣ ਜਦ ਵੀ ਤਾਂ ਇੱਕ ਸਾਲ ਆਪਾਂ ਜਦ ਹਨੇਰੇ 'ਚ ਕੱਢੀ ਤੀ ਪਿਛਲੇ ਸਾਲੇ ਉਰੇ ਤੇ ਪਿਛਲੇ ਤੇ ਪਿਛਲੇ ਸਾਲ ਖਮਨੀ।
ਹਾਂਜੀ ਹਾਂ, ਫਸ ਗਈ ਤੀ, ਫਸ ਗਈ ਤੀ।
ਹਾਂ, ਜਦ ਖਾਸਾ ਹਨੇਰਾ ਹੋ ਗਿਆ ਤਾਂ
ਹਾਂ, ਤੇ ਹੁਣ ਤਾਂ ਜੇ ਵਿੱਚ ਨਾ ਵੜੇ ਉਨੀ ਲੱਦ ਲਈ ਬਾਹਰ ਕੋਲ।
ਨਾ ਉਹ ਪਹੀ ਵਾਰ ਲੱਦ ਹੋਣੀ ਬਸ ਖੜਾ ਕੇ, ਪਹਿਲਾਂ ਸਿੱਪ ਜਿਹਾ ਵਿੱਚ ਭਰ ਕੇ ਨਾ ਉਰੇ ਐਂ ਵੜ ਕੇ ਬੈਕ ਲਾ ਕੇ ਬਸ ਫੇਰ ਪਹੀ ਮੈਂ ਖੜਾ ਲੈਣੀ।
ਬਸ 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 ਬਸ।
ਕਿਹੜੇ ਦੂਰ ਆ ਉਹ।
ਨਹੀਂ, ਕੋਲੇ ਆ, ਕੋਈ ਏਡਾ ਕੰਮ ਕੁਛ ਨਹੀਂ ਲੱਗਣਾ।
ਹਾਂ ਹਾਂ, ਇਹਨਾਂ ਨੇ ਜਦ ਤੱਕ ਆਹ ਸਾਰੀ ਛਿੱਲ ਦੇਣਾ ਜਿਹੜਾ ਸਾਹਮਣੇ ਖੜਾ ਏ, ਮੈਨੇ ਚ ਹੋ ਜਾਣਾ ਫਿਰ।
ਠੀਕ ਹੈ ਜੀ, ਠੀਕ ਹੈ। ਨਾ ਨਾ, ਠੀਕ ਹੈ ਜੀ।
ਹੋਰ ਕਿਵੇਂ ਚੱਲਦਾ ਟਰੈਕਟਰਾਂ ਦਾ ਕੰਮ ਕਾਰ?
ਟਰੈਕਟਰਾਂ ਦਾ ਠੀਕ ਹੈ ਜੀ, ਸਿਆਲ 'ਚ ਥੋੜ੍ਹਾ ਠੰਡਾ ਪੈ ਜਾਂਦਾ ਕੰਮ।
ਅੱਛਾ।
ਹਾਂ, ਯਾਨੀ ਕਿ ਇਹ ਮਹੀਨਾ ਹੋ ਗਿਆ ਦਸੰਬਰ, ਜਨਵਰੀ, ਫਰਵਰੀ ਦਾ ਵੀ ਅੱਧਾ ਕੁ ਠੀਕ ਠਾਕ ਜਿਹਾ ਹੀ ਹੁੰਦਾ ਕੰਮ।
ਠੀਕ ਠੀਕ ਹੈ। ਇੱਕ ਉਹ ਜੈਲੇ ਨੇ ਕਿਹਾ ਤਾਂ ਟਰਾਲੇ ਦੀ ਗੌਰ ਰੱਖੀ, ਕੋਈ TVS ਦਾ ਹੋਵੇ 16 ਫੁੱਟਾ।
ਠੀਕ ਹੈ ਜੀ, ਠੀਕ ਆ, ਠੀਕ।
ਹਾਂ।
ਟਰਾਲਾ ਤਾਂ ਉਹਨਾਂ ਕੋਲ ਹੈਗਾ ਕਿਹੜਾ ਖੜਾ, ਉਹਦੀ ਹੋ ਗਈ ਗੱਲਬਾਤ।
ਅੱਛਾ।
ਬੰਦਿਆਂ ਨੇ ਥੋੜ੍ਹੇ ਪੈ ਉਹ ਨਾ ਪੇਮੈਂਟ ਦਾ ਟੋਲਾ ਜਿਹਾ ਉਹਦੇ ਕਰਕੇ ਲੈ ਕੇ ਜਾਣਾ।
ਠੀਕ ਠੀਕ ਹੈ।
ਹਾਂ, ਟਰਾਲਾ ਲਿਆਂਦਾ ਆਪਾਂ ਸਣੇ ਲਿਆ ਤਾਂ ਸਾਰਾ ਕੁਛ।
ਅੱਛਾ।
ਹਾਂ, 16 ਫੁੱਟ ਨਵਾਂ ਹੀ ਟਰਾਲਾ, ਨਵਾਂ ਹੀ ਟਰਾਲਾ।
ਹਾਂ, ਜੈਲੇ ਨੇ ਦੇਖਿਆ ਤੇਰੇ ਕੋਲ ਉਹ।
ਹਾਂ, ਟਾਇਰ ਟੂਰ ਵੀ ਨਵਾਂ ਹੀ ਆ।
ਹਾਂ, ਤੂੰ ਕਹਿੰਦਾ ਵਿਕ ਗਿਆ।
ਮੈਂ ਵੀਡੀਓ ਵੀ ਨਹੀਂ ਪਾਈ ਉਹਦੀ, ਫਿਰ ਬੰਦਾ ਆਪਣੇ ਨਾਲ ਕੋਈ ਪਹਿਲਾਂ ਹੀ ਟਰਾਲੇ ਵਾਲਾ ਕੋਈ।
ਹਾਂ, ਤਾਂ ਹੀ ਮੈਂ। ਠੀਕ ਠੀਕ ਹੈ। ਹਾਂ, ਜੈਲਾ ਕਹਿੰਦਾ ਵੀ ਉਹੋ ਜਿਹੀ ਮੇਰੇ ਵਾਸਤੇ ਵੀ ਦੇਖੀ ਕੋਈ ਜੇ ਹੋਇਆ।
ਠੀਕ ਆ, ਠੀਕ ਆ ਜੀ, ਓਕੇ ਓਕੇ ਜੀ, ਠੀਕ ਆ।
ਹਾਂ, ਰੱਖੀ ਨਿਗਾਹ 'ਚ। ਹੂੰ ਹੂੰ।
ਨਾ ਕੋਈ ਗੱਲ ਨਹੀਂ ਜੀ, ਕਈ ਵਾਰ ਕੋਈ ਮਿਲ ਜਾਂਦਾ ਟਰੈਕਟਰ ਟਰੂਟਰ ਨਾਲ।
ਹਾਂਜੀ ਹਾਂ।
ਟਰਾਲੇ ਟਰੂਲੇ ਉਹਦਾ ਆਪਾਂ ਥੋੜ੍ਹਾ ਘੱਟ ਨੌਲੇਜ ਆ ਟਰਾਲੇ ਟਰੂਲਿਆਂ ਦਾ, ਟਰੈਕਟਰਾਂ ਦੀ ਵੱਧ ਪਤਾ।
ਠੀਕ ਠੀਕ ਹੈ।
ਚਲੋ ਕਈ ਵਾਰ ਕੋਈ ਮਿਲ ਜਾਂਦਾ।
ਚਲੋ, ਜਦ ਬੰਦਾ ਕੰਮ 'ਚ ਪੈ ਜਾਂਦਾ ਫਿਰ ਹੋ ਜਾਂਦੀ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ।
ਇਹ ਤਾਂ ਹੈ।
ਠੀਕ ਹੈ ਜੀ।
ਚਲੋ ਚਲੋ, ਆਉਂਦੇ ਫਿਰ ਦੁਪਹਿਰ ਨੂੰ, ਦੇਖਦੇ ਹਾਂ ਬਾਕੀ ਫਿਰ। ਲਓ ਜੀ, ਟਰੈਕਟਰ ਕੱਢ ਲਿਆ, ਹੁਣ ਟਰਾਲੀ ਪਾ ਕੇ ਚੱਲਦਾ ਜੱਗੂ ਦੇ ਖੇਤ ਨੂੰ। ਭਈਆਂ ਦਾ ਫੋਨ ਆਇਆ, ਕਹਿੰਦਾ ਸਰਦਾਰ ਜੀ ਟਰਾਲੀ ਲੈ ਆਓ, ਧੁੱਪ ਨਿਕਲ ਆਈ। ਚਲੋ ਦੇਖਦੇ ਜਾ ਕੇ, ਪਾਉਣਾ ਜਾ ਕੇ ਟਰਾਲੀ। ਲਓ ਜੀ, ਟਰਾਲੀ ਲੈ ਕੇ ਪਹੁੰਚ ਗਿਆ ਤਾਂ ਖੇਤ 'ਚ, ਫੜਾਤੀ। 300 ਭਰੀ ਦੇ ਗੇੜ ਹੋ ਗਈ। ਬਾਕੀ ਹੁਣ 6 ਬੰਦੇ 5-6 ਲੱਦਣ ਲੱਗ ਜਾਊਂਗੇ, 5-6 ਘੜੀ ਜਾਊਂਗੇ। ਮਿਲੋ ਜੀ ਇੱਧਰ ਤੇਜ ਨੂੰ।
ਆਇਓ ਮਾੜਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ
ਲੱਗੀ ਵੀ ਡਿਊਟੀ ਅੱਜ?
ਡਿਊਟੀ ਬਣ ਲਈ ਆ, ਕਰ ਲਈ ਹੀਲਾ ਡੰਗਰਾਂ ਦਾ
ਨਾ ਨਾ, ਚਾਹੀਦੇ ਆ। ਹਾਂ, ਆਗ ਦੇ ਲਾ ਹਰੇ ਪਏ ਆ ਨਾ।
ਆ ਘਰੇ ਆ ਜੀ।
ਹਾਂ
ਹੋਰ ਕਰੂੰਗਾ ਲੋਡ ਫਿਰ।
ਹਾਂ ਹਾਂ, ਬਸ ਹੁਣ ਕਰਦੇ ਲੋਡ ਇਹਨਾਂ ਨੇ, 2 ਘੰਟੇ ਦਾ ਕੰਮ ਇਹਨਾਂ ਦਾ।
ਲਾਇਆ ਲਾਇਆ ਆ ਜੱਗੂ ਕਹਿੰਦਾ, ਮੈਂ ਤੂੰ ਉਹਨੂੰ ਕਹਿ ਦੇ
ਅੱਛਾ।
ਵੀ ਹਲਕਾ ਪਵੇ, ਜਿੱਕਣਾ ਮਰਜੀ ਕਰ ਲਵੇ।
ਹੂੰ ਹੂੰ।
ਅੱਗੇ ਵੀ ਉਹੀ ਗੇਰ ਦਾ
ਨਾ ਹਾਂ, ਅੱਗੇ ਵੀ ਜਿੰਨੀ ਵਾਰ ਗਿਰਿਆ ਵਹੀਂ ਗਿਰ ਕੇ ਆਇਆ।
ਬਈ ਕਾਹਨੂੰ ਟਰੈਕਟਰ ਖਿੱਚ ਧੂੜ ਕਰਨੀ ਆਪਾਂ ਨੇ।
ਪਰ ਤਾਂ ਮੈਂ ਤੇਰੀ ਤਾਂ ਰੇੜੀ ਵਾਲੀ ਲੱਦ ਲਈ ਤੀ, ਉਹ ਤੇਰੇ ਟਰੈਕਟਰ ਪਰ ਜਾਂ ਮੈਂ ਜਦ ਵੀ ਗਿਰ ਕੇ ਆਇਆ ਤਾਂ।
ਆਵੇ ਤੈਨੂੰ ਕਹਿਤਾ ਤਾਂ
ਹਾਂ।
ਨਹੀਂ, ਅੱਜ ਵੀ ਰੇਹੜੀ ਵਾਲੀ ਲੱਦਣ ਲੱਗੇ ਤੇ ਫਿਰ ਉਹਦਾ ਅਚਾਨਕ ਪਤਾ ਨਹੀਂ ਕਿੱਕਣਾ ਮੂਡ ਬਦਲਿਆ।
ਅੱਛਾ। ਇਹ ਤੇ ਹੋਰ ਹੈ, ਇਹ ਜੇਕਰ ਹੁਣ ਟਰਾਲੀ ਪਰਚੀ ਰੇੜੀ ਵਾਲੀ ਹੈ, ਇਹ ਰੇੜੀ ਦਾ ਲੈਂਦੇ ਹੁਣ 70 ਕੁਇੰਟਲ ਗੰਨਾ, 20 ਕੁਇੰਟਲ ਦੀ ਛੋਟ ਕਰੀ ਵੀ 50 ਹੁੰਦੀ ਆ ਨਾ, 70।
ਹੂੰ ਹੂੰ ਅੱਛਾ। ਹਾਂ। ਹੂੰ
ਜੇ ਇਹਦੇ ਪਰ 100 ਦੇ ਉੱਪਰ ਲੱਦ ਲੈ ਜਾ, ਫਿਰ ਲਾਉਣੀ ਪਰਚੀ ਰੇੜੀ ਦੀ ਹੋਊਗੀ, ਟਰਾਲੀ ਲਾਈਨ 'ਚ ਲਾ ਦੇਣੀ, ਨੰਬਰ ਟਰਾਲੀ ਦਾ ਲਵਾ ਲੈਣਾ, ਫਿਰ ਵੱਧ ਉਤਰ ਜਾਂਦਾ ਏ।
ਹੂੰ ਹਾਂ। ਅੱਛਾ, ਠੀਕ ਹੈ, ਠੀਕ ਹੈ, ਚਲੋ
ਹਾਂਜੀ।
ਇੱਕਣ ਚੱਲੀ ਜਾਂਦਾ ਕੰਮ।
ਉਹਦੇ ਕਰਕੇ ਫਿਰ ਜੱਗੂ ਕਹਿੰਦਾ ਵੀ ਡੈਡੀ ਛੱਡ ਤੂੰ ਹੁਣ।
ਨਹੀਂ ਤਾਂ ਉੱਥੇ ਰੇਹੜੀਆਂ ਵਾਲੇ ਲਾਗੇ ਤੇ 150-150 ਲਿਆ ਉਹਨੂੰ, ਫਿਰ ਲੋਕਾਂ ਨੇ ਇਤਰਾਜ਼ ਕਰੇ ਆ।
ਟਰੈਕਟਰ ਹੈਗੇ ਤੇ ਉਹ ਹੁੱਕ ਉਹਦਾ ਨਹੀਂ ਫਿਕਸ ਆ।
ਅੱਛਾ
ਇਹ ਕਹਿੰਦਾ ਟਰੈਕਟਰ ਲਿਆਉਣਾ ਤੂੰ ਕਹਿੰਦਾ ਮੈਂ ਚਾਚੇ ਨੂੰ ਕਹਿ ਦੇਣਾ।
ਠੀਕ ਠਾਕ। ਫੋਨ ਆਇਆ ਸੱਜਰੇ ਹੀ।
ਕਹਿੰਦਾ ਆਪੇ ਨਾਲੇ ਉਹਦਾ ਮਿੱਲ ਵਿੱਚ ਕਹਿੰਦਾ ਗੇੜਾ ਜਾ ਅਲਾਈਨਮੈਂਟ, ਕਹਿੰਦਾ ਹੁਣ ਤੂੰ ਕਿਤੇ ਗਿਆ ਨਾ ਆਇਆ ਨਾ, ਤੈਨੂੰ ਪਤਾ ਨਹੀਂ।
ਹਾਂ ਉਹ ਇਹ ਵੀ ਹੈ। ਹੂੰ ਹੂੰ ਹੂੰ।
ਤੇ ਊਂ ਵੀ ਡਰਦੇ ਵੀ ਕੋਈ ਰਿਸ਼ਤੇਦਾਰ ਕਿਤੇ ਉੱਧਰ ਨਾ ਜਾ ਵੜੇ ਰਾਤ ਸ਼ਾਮ ਦੇ ਟਾਈਮ ਦੇ।
ਅੱਛਾ ਠੀਕ ਠੀਕ ਹੈ।
ਤੇ ਮਾਂ ਪੁੱਤ ਨੇ ਸਲਾਹ ਕਰੀ ਹੋਣੀ, ਮੈਂ ਚਲੋ ਭਾਈ ਸਾਨੂੰ ਕਿਆ, ਉੱਧਰ ਨਹੀਂ ਹੋਇਆ ਕੰਮ ਇੱਧਰ ਆ ਕੇ ਬੰਨ ਲੂੰਗੇ ਅਸੀਂ।
ਹਾਂ ਹਾਂ ਨਾ ਠੀਕ ਹੈ। ਹੂੰ ਹੂੰ। ਤੇਰਾ ਗੰਨਾ ਇੱਕ ਵਧੀਆ ਹੋਇਆ।
ਗੰਨਾ ਵਧੀਆ।
ਹਾਂ ਉਹ ਵੀ ਖੜਾ ਹੈ ਨਾ। ਚਲੋ ਦੇਖਦੇ ਹਾਂ ਬਾਕੀ ਲੋਡ ਕਰਕੇ। ਲਓ ਜੀ ਲੱਗੇ ਤੇ ਲੋਡ ਕਰਨ ਲੱਗੇ ਬੰਦੇ ਲੋਡਿੰਗ ਪਰ। ਟਰਾਲੀ ਥੋੜੀ ਵਿੱਚ ਵਾੜ ਲਈ ਤੀ, ਇੱਕ ਦੋ ਗੇਟ ਲਾ ਕੇ ਫਿਰ ਪਹੀ 'ਚ ਕੱਢ ਲੂੰਗੇ। ਲੱਗੇ ਪਏ ਲੋਡ, ਦੋ ਬੰਦੇ ਉੱਪਰ ਚੜੇ ਵੇ ਆ, ਬਾਕੀ ਭਰੀਆਂ ਲਿਆਉਂਦੇ ਆ।
ਮੈਂ ਪਿੰਡੇ ਸੀਗਾ ਜੀ ਅੱਜ ਥੋੜਾ ਜਿਹਾ ਉਹ ਪਰਚੀ ਲੱਗੇ ਤੇ ਲੋਡ ਕਰਨ, ਪਰਚੀ ਕੱਢਣੀ।
ਇੱਧਰ ਜੱਗੂ ਬੈਠਾ ਤੇ ਇੱਕ ਜੱਗੂ ਨੇ ਟਰੈਕਟਰ ਲਿਆਂਦਾ ਜੀ ਫੋਰਡ, ਇਹ ਬਕਾਊ ਆ ਜੀ, ਫੋਰ ਸੇਲ। ਟਰੈਕਟਰ 3600 93 ਮਾਡਲ ਹੈ ਜੀ ਇਹ। ਬਾਕੀ ਰੰਗ ਰੁੰਗ ਹੈ ਨਾ, ਪੇਂਟ ਵਧੀਆ ਹੋਇਆ ਵਾ, ਛਤਰੀ ਲੱਗੀ ਵੀ ਹੈ, ਛਤਰੀ ਜੀ ਡਾਊਨ ਸੀਲਿੰਗ ਹੋਈ ਵੀ ਹੈ। ਬਾਕੀ ਲਾਈਟਾਂ ਲੂਟਾਂ ਮੀਟਰ ਮੋਟਰ ਸਭ ਐਨ ਚੱਲਦੇ ਆ। ਤੇ 93 ਮਾਡਲ ਹੈ ਤੇ ਇਹਦਾ ਰੇਟ ਜੱਗੂ ਕਹਿੰਦਾ 175,
ਉਹਨਾਂ ਨੂੰ ਬਸ ਉਹਨਾਂ ਦਾ ਤੁਸੀਂ ਦੇ ਦਿਓ ਬਣਾ ਕੇ, ਉਹ ਕਹਿੰਦੇ
ਤੇ ਬਾਕੀ ਮਾਨ ਤਾਨ ਕਹਿੰਦਾ ਮੌਕੇ ਤੇ ਹੋ ਜਾਊਗਾ।
ਨਹੀਂ ਆਏ ਆ ਵਿੱਚੋਂ ਫਿਰ ਆਪਣੀ ਵੀ ਕਹਿੰਦਾ ਵੀ ਹੋਰ ਕਰ
ਲਓ ਜੀ ਮੁਰਲੇ ਬੜੇ ਟਾਇਰ ਪਏ ਵੇ ਆ ਰੇਡੀਅਲ, ਪਿਛਲੇ ਟਾਇਰ ਵੀ ਨਵੇਂ ਜਮਾਂ ਹੀ,
ਹੁਣ ਆਏ ਆ ਜੀ। ਮੈਂ ਦੱਸਦਾ ਹੁਣ ਨਾ ਤਾਂ ਕੱਲ ਨੂੰ ਫੇਰ ਕਹਾਂ ਵਿਕਦਾ ਫਿਰ ਗਾਹਾਂ ਦਾ।
ਟਾਇਰ ਚਾਰੇ ਓਕੇ ਆ ਨਾ।
ਹੁਣ ਮੈਂ ਆਪਣੇ ਨੂੰ ਕਹਿੰਦਾ ਦੇਣੀ ਨਾ ਸੱਤ ਬਣਾ ਕੇ। ਹਾਂ ਮੈਂ ਤਾਂ ਪਹਿਲਾਂ
ਜੱਗੂ ਫਿਰ ਇਹ ਫੋਰ ਸੇਲ ਹੈ।
ਹਾਂਜੀ ਹਾਂ ਜੀ ਵਿਕਾਊ ਆ ਜੀ, 93 ਮਾਡਲ ਹੈ।
ਠੀਕ ਹੈ।
ਰੰਗ ਰੁੰਗ ਬਹੁਤ ਸੋਹਣਾ ਹੋਇਆ ਵਾ ਟਰੈਕਟਰ, ਬਿਲਕੁਲ ਦਾ ਪੇਂਟ ਹੋਇਆ ਵਾ ਸਾਰਾ ਹੀ, ਤੇ ਵਿੱਚੋਂ ਵੀ ਟਰੈਕਟਰ ਜਿੰਨਾ ਉੱਪਰੋਂ ਚ ਉਨਾ ਹੀ ਵਿੱਚੋਂ ਚੰਗਾ ਟਰੈਕਟਰ।
ਹਾਂ ਨਾ ਰੰਗ ਤਾਂ ਦਿਖਦਾ ਹੀ, ਰੰਗ ਵਧੀਆ ਹੋਇਆ ਵਾ। ਹਾਂ ਠੀਕ ਠੀਕ ਹੈ।
ਹਿੱਸੇ ਤੋਂ ਲੈ ਕੇ ਇੰਜਣ ਦੇ ਸਾਰਾ ਕੰਮ ਹੋਇਆ ਵਾ। ਦੇਖੋ ਛਤਰੀ ਨੂੰ ਵੀ ਡਾਊਨ ਡਾਊਨ ਸੀਲਿੰਗ ਹੋਈ ਵੀ ਹੈ ਜੀ।
ਹਾਂ ਹਾਂ
ਟਾਇਰ ਟੂਰ ਵੀ ਨਵੇਂ ਨੇ, ਮੂਹਰਲੇ ਟਾਇਰ ਰੇਡੀਅਲ ਪਏ ਵੇ 750 ਦੇ ਜੀ, ਰਿਮ ਵੀ ਚੇਂਜ ਨੇ ਮੁਰਲੇ।
ਠੀਕ ਹੈ। ਅੱਛਾ
ਹਾਂਜੀ ਹਾਂ, ਆਵਾਜ਼ ਵੀ ਬਹੁਤ ਘੈਂਟ ਆ ਟਰੈਕਟਰ ਦੀ, ਸੁਣਾਈ ਆਵਾਜ਼?
ਤੇ ਪਿਛਲੇ ਹਾਂ
ਇਹ 'ਚ ਆਵਾਜ਼ ਦਾ ਹੀ ਮੁੱਲ ਆ ਜ਼ਿਆਦਾ ਫੋਰਡ 'ਚ।
ਹਾਂ ਹਾਂ, ਆਵਾਜ਼ ਦਾ ਹੀ।
ਹਾਂ,
ਆਓ ਜੀ, ਇਹਦੀ ਆਵਾਜ਼ ਬਹੁਤ ਵਧੀਆ ਹੈ।
ਪ੍ਰੈਸ਼ਰ ਪ੍ਰੂਸ਼ਰ ਐਨ ਫੁੱਲ ਹੈ, ਕੋਈ ਬਲੋ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ।
ਅੱਛਾ, ਠੀਕ ਠੀਕ ਹੈ। ਕਰਦੇ ਬੰਦ ਹੋਏ। ਲਓ ਜੀ, ਜੇ ਕਿਸੇ ਵੀਰ ਨੇ ਲੈਣਾ ਹੋਵੇ ਜੱਗੂ ਦਾ ਸੰਪਰਕ ਕਰ ਸਕਦਾ।
ਹਾਂਜੀ ਹਾਂ, ਪੂਰਾ ਚੰਗਾ ਫੋਰਡ ਆ, ਪੰਜਾਬ ਨੰਬਰ ਹੈ, 93 ਮਾਡਲ ਹੈ।
ਹਾਂਜੀ, ਜੱਗੂ ਦਾ ਨੰਬਰ ਉਹੀ ਹੈ।
ਹਾਂਜੀ,
ਕਿੰਨਾ ਜੱਗੂ ਬੋਲੀ ਮਾੜਾ ਜਿਹਾ?
ਨੰਬਰ ਜੀ ਆਪਣਾ 81461 78790 ਜੀ,
81461 78790, ਇਹ ਜੱਗੂ ਦਾ ਨੰਬਰ ਹੈ ਜੀ।
78790। ਹਾਂ, ਇੱਧਰੋਂ ਵੀ ਦਿਖਾ ਦਿਓ। ਹਾਂਜੀ, ਮੂਹਰੇ ਵੀ ਦੇਖ ਲਓ, ਹਾਰਨ ਹੂਰਨ ਲੱਗੇ ਹੋਏ ਆ ਜੀ।
ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਜੀ। ਠੀਕ ਹੈ ਜੀ।
ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਉਹ ਜੱਗੂ ਨਾਲ ਸੰਪਰਕ ਕਰ ਲਵੇ।
ਆਹ ਸਾਰਾ ਪੈਰ ਵਾਲੀ ਰੇਸ ਲੱਗੀ ਵੀ ਆ। ਹਾਂਜੀ, ਪੈਰ ਵਾਲੀ ਰੇਸ ਹੈ, ਵਾਟਰ ਸਪਰੇਟਰ ਸਾਰਾ ਕੁਝ ਲੱਗਿਆ। ਬਲੋ ਬਲੂ ਜਮਾ ਨਹੀਂ ਹੈਗੀ, ਜੇ ਚੈੱਕ ਕਰ ਲਿਓ।
ਅੱਛਾ, ਠੀਕ।
ਹਾਂ, ਨਹੀਂ ਕਿ ਟਰੈਕਟਰ ਦਾ ਵਿੱਚੋਂ ਵੀ ਕੰਮਕਾਰ ਹੋਇਆ ਵਾ, ਗੇਅਰਾਂ ਦਾ ਕੰਮ ਹੋਇਆ ਵਾ ਜੀ, ਡਿਸਟ੍ਰੀਬਿਊਟਰ ਦਾ ਕੰਮ ਹੋਇਆ ਵਾ, ਵਿੱਚੋਂ ਸਾਰਾ ਹੋਇਆ ਵਾ ਜੀ।
ਹਾਂ ਹਾਂ, ਠੀਕ,
ਹਾਂਜੀ, ਅੱਗੇ ਲਾਈਟਾਂ ਲੂਟਾਂ ਜੋ ਵੀ ਹੋਰਨ ਸਾਰਾ ਕੁਝ ਚੱਲਦਾ ਏ ਟੂ ਜ਼ੈਡ।
ਓਕੇ।
ਹਾਂਜੀ, ਰਿਮਾਂ ਰੁਮਾਂ ਦਾ ਰੰਗ ਦਿਖਾਓ ਜੀ, ਕਿੰਨਾ ਸੋਹਣਾ ਵਾ ਜੀ, ਦਿਖਾਓ ਮਾੜਾ ਕਿੰਨਾ, ਦੇਖੋ ਐਨ
ਹਾਂ ਹਾਂ, ਨਾ ਦੇਖ ਲਿਆ ਮੈਂ ਤਾਂ। ਹੂੰ ਹੂੰ ਮੈਨੂੰ ਪਤਾ ਐਨ ਬਹੁਤ ਵਧੀਆ,
ਬਹੁਤ ਵਧੀਆ ਫਿਨਿਸ਼ਿੰਗ ਆ ਰਿਮਾਂ ਦੀ।
ਤੇ ਮੈਂ ਰੰਗ ਰੁੰਗ ਬਹੁਤ ਵਧੀਆ ਹੋਇਆ ਬਾਈ ਹੈ ਨਾ। ਲਓ ਜੀ, ਲੱਗੇ ਵੇ ਲੋਡ ਕਰਨਾ, ਕਿਰਾਏ 'ਤੇ ਲੋਡ ਕਰਿਆ ਵੀ ਟਰਾਲਾ ਅੱਜ ਜੱਗੂ ਦੇ ਖੇਤ ਚੋਂ। ਦੋ ਗੇੜੇ ਹੋਰ ਹੋਏ ਨੇ ਇਹਦੇ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।